ਸਰੀਰਕ ਸੁੱਖ ਪਾ ਕੇ ਵੀ ਇੱਕ ਸਾਇੰਟਿਸਟ ਤੇ ਉਹਦੀ ਬਣੀ ਹੋਈ ਚੀਜ਼ਾਂ ਤੋਂ ਸੁੱਖ ਲੈਣ ਵਾਲੇ ਮਨੁੱਖ ਮਾਨਸਿਕ ਤਲ ਤੇ ਰੋਂਦੇ ਹੀ ਰਹਿੰਦੇ ਨੇ, ਪਿੱਟਦੇ ਹੀ ਰਹਿੰਦੇ। ਕਾਰ ਵੀ ਹੈ, ਘਰ ਦੇ ਚ ਫਰਿੱਜ ਵੀ ਹੈ, ਔਰ ਸਾਰਾ ਘਰ ਏਅਰ ਕੰਡੀਸ਼ਨ ਵੀ ਹੈ, ਪੰਖੇ ਵੀ ਨੇ, ਟੈਲੀਫੋਨ ਵੀ ਲੱਗਿਆ, ਟੀਵੀ ਵੀ ਲੱਗਿਆ, ਪਰ ਰੋਂਦੇ ਹੀ ਪਿੱਟਦੇ ਪਏ, ਰੋਂਦੇ ਹੀ ਪਿੱਟਦੇ ਪਏ। ਵਿਗਿਆਨ ਦੇ ਸਾਰੇ ਸਾਧਨ ਕੋਲ ਮੌਜੂਦ ਨੇ, ਸੁੱਖ ਸਾਰੇ ਕੋਲ ਮੌਜੂਦ ਨੇ, ਪਰ ਕੀਤਾ ਕੀ ਜਾਏ, ਮਨ ਦੇ ਤਲ ਤੇ ਬੇਚੈਨੀ, ਚਿੰਤਾਵਾਂ, ਪਰੇਸ਼ਾਨੀਆਂ। ਹੋ ਸਕਦਾ ਹੈ ਜਿਹਨੇ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰ ਲਿਆ ਹੈ, ਮਹਾ ਆਨੰਦ, ਮਹਾਰਸ ਪ੍ਰਾਪਤ ਕਰ ਲਿਆ, ਹੋ ਸਕਦਾ ਹੈ ਇਹਦੇ ਕੋਲ ਚੰਗਾ ਭੋਜਨ ਖਾਣ ਨੂੰ ਨਾ ਹੋਵੇ, ਪਰ ਉਸਨੇ ਐਸਾ ਮਹਾ ਆਨੰਦ ਮਾਣ ਲਿਆ ਜਿਹਦੇ ਸਾਹਮਣੇ ਭੋਜਨ ਦਾ ਰਸ ਫਿੱਕਾ ਪੈ ਗਿਆ, ਭੋਜਨ ਸਿਰਫ ਸਰੀਰ ਦੀ ਲੋੜ ਰਹਿ ਗਿਆ, ਭੋਜਨ ਦਾ ਰਸ ਹੀ ਫਿੱਕਾ ਪੈ ਗਿਆ। ਬੜੇ ਧਿਆਨ ਨਾਲ ਸੁਣਨਾ। ਜਿਸ ਨੇ ਪਰਮਾਤਮਾ ਦੇ ਅਨੁਕੂਲ ਆਪਣੇ ਆਪ ਨੂੰ ਕਰਕੇ ਪਰਮਾਤਮਾ ਤੱਤ ਪ੍ਰਾਪਤ ਕਰ ਲਿਆ, ਭਾਵੇਂ ਉਹਦੇ ਕੋਲ ਇੰਦਰੀਆਂ ਦਾ ਰਸ ਨਾ ਹੋਵੇ, ਕਿਉਂਕਿ ਇੰਦਰੀਆਂ ਦੇ ਸਾਰੇ ਰਸ ਉਹਦੇ ਸਾਹਮਣੇ ਫਿੱਕੇ ਪੈ ਗਏ, ਕੁਛ ਵੀ ਨਹੀਂ, ਕੁਛ ਵੀ ਨਹੀਂ। ਭਾਵੇਂ ਪ੍ਰਕਿਰਤੀ ਨੂੰ ਆਪਣੇ ਅਨੁਕੂਲ ਕਰਕੇ ਇੰਦਰੀਆਂ ਦੇ ਸਾਰੇ ਰਸ ਮੌਜੂਦ ਨੇ, ਫਿਰ ਵੀ ਮਾਨਸਿਕ ਤਲ ਤੇ ਬੇਚੈਨੀ, ਪਰੇਸ਼ਾਨੀ, ਵਿਆਕੁਲਤਾ, ਦੁੱਖ, ਸੰਤਾਪ ਮੌਜੂਦ ਹੈ, ਜਿਹਦੇ ਨਾਲ ਇਹ ਸਾਰੇ ਸੁੱਖ ਵੀ ਦੁੱਖ ਬਣ ਜਾਂਦੇ। ਕੁਛ ਵੀ ਨਹੀਂ, ਕੁਛ ਵੀ ਨਹੀਂ। ਸਿਆਣੇ ਸੱਜਣ ਆਪ ਬੈਠੇ ਹੋ, ਸਤਸੰਗੀ ਹੋ। ਗੁਰਮੁਖ ਹਰ ਗੁਣ ਗਾਏ, ਹਿਰਦੇ ਰਸਨ ਰਸਾਏ। ਰਸਨਾ ਦੇ ਨਾਲ ਭਗਤ ਹਿਰਦੇ ਨੂੰ ਜੋੜਦਾ ਹੈ, ਆਪਣੀ ਭਾਵੁਕਤਾ ਨੂੰ ਜੋੜਦਾ ਹੈ। ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾ ਰਿਹਾ, ਹਿਰਦਾ ਜੋੜਿਆ ਨਹੀਂ, ਕੁਛ ਵੀ ਨਹੀਂ। ਅੱਖ ਨਾਲ ਦੇਖੀ ਜਾ ਰਿਹਾ, ਦੇਖੀ ਜਾ ਰਿਹਾ, ਬੁੱਧ ਨੂੰ ਜੋੜਿਆ ਨਹੀਂ, ਕੀ ਖਾਕ ਸਾਇੰਟਿਸਟ ਬਣੇਗਾ? ਕਿਸ ਤਰ੍ਹਾਂ ਬਣੇਗਾ? ਰਸਨਾ ਨਾਲ ਜਪੀ ਜਾ ਰਿਹਾ, ਜਪੀ ਜਾ ਰਿਹਾ, ਹਿਰਦਾ ਨਾਲ ਜੋੜਿਆ ਨਹੀਂ, ਕਿਸ ਤਰ੍ਹਾਂ ਭਗਤ ਬਣੇਗਾ? ਕਿਵੇਂ ਭਗਤ ਬਣੇਗਾ? ਤੇ ਮਨ ਕੀਤਾ ਭਾਵ, ਭਾਵ ਤੇ ਚਾਹੀਦਾ।
ਮੈਂ ਜੋ ਅਰਜ਼ ਕੀਤੀ ਹੈ, ਬੁਨਿਆਦੀ ਗੱਲ ਕਹਿ ਦਿੱਤੀ ਹੈ ਗੁਰੂ ਰਾਮਦਾਸ ਜੀ ਨੇ। ਹਿਰਦੇ ਰਸਨ ਰਸਾਇ, ਰਸਨਾ ਦੇ ਨਾਲ ਹਿਰਦਾ ਨਹੀਂ ਜੁੜਿਆ, ਇਹ ਰਸਾਂ ਤੋਂ ਵਾਂਝਾ ਰਹਿ ਜਾਏਗਾ, ਆਨੰਦ ਤੋਂ ਵਾਂਝਾ ਰਹਿ ਜਾਏਗਾ। ਔਰ ਇਸਨੇ ਅੱਖ ਨਾਲ ਬੁੱਧ ਨੂੰ ਨਹੀਂ ਜੋੜਿਆ, ਪੱਲੇ ਕੱਖ ਵੀ ਨਹੀਂ ਪੈਣਾ, ਕੁਛ ਵੀ ਨਹੀਂ। ਅੱਖਾਂ ਤੇ ਪਸ਼ੂਆਂ ਕੋਲ ਵੀ ਹੈਗੀਆਂ, ਆਮ ਸਾਧਾਰਨ ਮਨੁੱਖਾਂ ਕੋਲ ਵੀ ਹੈਗੀਆਂ। ਅੱਖ ਨਾਲ ਜਿਤਨੀ ਬੁੱਧ ਜੋੜੇਗਾ, ਅੱਖਾਂ ਭਾਵੇਂ ਉੱਪਰ ਦੇਖਣ ਭਾਵੇਂ ਥੱਲੇ ਦੇਖਣ, ਉੱਪਰ ਵੇਖਣ, ਕਿਉਂਕਿ ਬੁੱਧ ਇਸਨੇ ਨਾਲ ਜੋੜੀ ਹੈ, ਤਾਂ ਇਹਨੂੰ ਗ੍ਰਹਿ ਨਛੱਤਰ ਤਾਰੇ ਸਿਆਰਿਆਂ ਦੀ ਸਮਝ ਪੈ ਜਾਏਗੀ, ਉਹਨਾਂ ਦੀ ਹੋਂਦ ਦਾ ਬੋਧ ਹੋ ਜਾਏਗਾ। ਉੱਥੇ ਕੀ ਕੁਝ ਮਿਲ ਸਕਦਾ, ਉੱਥੇ ਕੀ ਕੁਝ ਹੈ, ਇਸ ਦਾ ਪਤਾ ਚੱਲ ਸਕਦਾ ਹੈ। ਪਰ ਅੱਖਾਂ ਨੂੰ ਇਸਨੇ ਪਦਾਰਥ ਦੇ ਤਲ ਤੇ ਕੀਤਾ, ਜ਼ਮੀਨ ਦੇ ਚ ਕੀਤਾ, ਪਦਾਰਥ ਦੇ ਰਾਜ਼ ਨੂੰ ਸਮਝ ਕੇ ਉਸ ਨੂੰ ਆਪਣੇ ਅਨੁਕੂਲ ਕਰਕੇ ਇਹ ਬੇਸ਼ੁਮਾਰ ਆਪਣੀਆਂ ਲੋੜਾਂ ਦੀ ਪੂਰਤੀ ਕਰ ਲਏਗਾ, ਸੁੱਖ ਹਾਸਲ ਕਰ ਲਏਗਾ। ਅੱਜ ਵਿਗਿਆਨ ਚਰਮ ਸੀਮਾ ਤੇ ਹੈ। ਇੱਕ ਹੋਰ ਨੁਕਤਾ ਵੀ ਮੈਂ ਅਰਜ਼ ਕਰਦੇ ਹਾਂ, ਕਿਧਰੇ ਰਹਿ ਨਾ ਜਾਏ। ਵਿਗਿਆਨ ਸੀੜੀ ਦਰ ਸੀੜੀ ਚੜ੍ਹਦਾ ਹੈ। ਗਲੇਲੀਓ ਨੂੰ, ਨਿਊਟਨ ਨੂੰ, ਆਇਨਸਟਾਈਨ ਨੂੰ ਕੱਢ ਦਈਏ, ਇਹ ਹੋਣ ਹੀ ਨਾ ਤੇ ਜ਼ੀਨਾ ਬਣਨਾ ਵੀ ਨਹੀਂ ਸੀ। ਪਹਿਲੀ ਸੀੜੀ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ, ਵਿਗਿਆਨ ਇਸ ਤਰ੍ਹਾਂ ਵਿਕਾਸ ਕਰਦਾ ਹੈ, ਸੀੜੀ ਦਰ ਸੀੜੀ। Gyan ਸੀੜੀ ਦਰ ਸੀੜੀ ਨਹੀਂ ਹੈ, ਗਲੇਲੀਓ ਨਹੀਂ ਹੈ, ਆਇਨਸਟਾਈਨ ਨਹੀਂ ਹੈ, ਨਿਊਟਨ ਨਹੀਂ ਹੈ, ਉਸ ਖੋਜ ਨੂੰ ਅੱਗੇ ਤੋਰਨਾ ਬੜਾ ਔਖਾ ਹੋ ਜਾਏਗਾ, ਔਖਾ ਹੋ ਜਾਏਗਾ। ਉਹਨਾਂ ਸਾਰਿਆਂ ਨੂੰ ਆਧਾਰ ਬਣਾਉਣਾ ਪਏਗਾ। ਪਰ ਇੱਕ ਮਨੁੱਖ ਧਰਮ ਦੀ ਦੁਨੀਆ ਦੇ ਵਿੱਚ ਗਤੀ ਕਰਨਾ ਚਾਹੁੰਦਾ ਹੈ ਵੀ ਅਨਪੜ੍ਹ, ਕਿਸੇ ਨੂੰ ਨਹੀਂ ਪੜ੍ਹ ਸਕਦਾ, ਨਾ ਉਹ ਉਪਨਿਸ਼ਦਾਂ ਪੜ੍ਹ ਸਕਦਾ, ਨਾ ਵੇਦ, ਨਾ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹ ਸਕਦਾ, ਨਾ ਭਾਈ ਗੁਰਦਾਸ ਨੂੰ, ਨਾ ਨੰਦ ਲਾਲ ਨੂੰ ਨਹੀਂ ਪੜ੍ਹ ਸਕਦਾ, ਉਹ ਕਬੀਰ ਨੂੰ, ਫਰੀਦ ਨੂੰ।
ਲੇਕਿਨ ਫਿਰ ਵੀ ਅਗਰ ਰਸਨਾ ਦੇ ਨਾਲ ਭਾਵਨਾ ਜੁੜੀ ਹੈ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ, ਪਰਮਗਤੀ ਪ੍ਰਾਪਤ ਕਰ ਲਏਗਾ, ਪਾ ਜਾਏਗਾ। ਜਿੰਨੇ ਭਗਤ ਬੈਠੇ ਨੇ ਇਹਨਾਂ ਦੇ ਬਹੁਤੀ ਤਾਦਾਦ ਉਹਨਾਂ ਦੀ ਹੈ ਜਿਨ੍ਹਾਂ ਨੂੰ ਬ੍ਰਾਹਮਣ ਪੜ੍ਹਾਉਂਦੇ ਨਹੀਂ ਸਨ, ਕਿਉਂਕਿ ਬ੍ਰਾਹਮਣ ਕਹਿੰਦੇ ਸਨ ਅਸੀਂ ਸ਼ੂਦਰ ਦਾ ਛਾਇਆ ਵੀ ਨਹੀਂ ਲੈਣੀ, ਅਸੀਂ ਇਹਨਾਂ ਨੂੰ ਮੰਦਰ ਦੇ ਵਿੱਚ ਆਉਣ ਵੀ ਨਹੀਂ ਦੇਣਾ, ਅਸੀਂ ਇਹਨਾਂ ਨੂੰ ਵਿਦਿਆਲੇ ਦੇ ਵਿੱਚ ਪ੍ਰਵੇਸ਼ ਹੀ ਨਹੀਂ ਦੇ ਸਕਦੇ, ਨਾ ਰਵਿਦਾਸ ਨੂੰ, ਨਾ ਕਬੀਰ ਨੂੰ, ਨਾ ਸਦਨੇ ਨੂੰ, ਨਾ ਸੈਣ ਨੂੰ, ਨਾ ਨਾਮਦੇਵ ਨੂੰ। ਲੇਕਿਨ ਹੱਦ ਹੋ ਗਈ, ਇਹ ਤੇ ਸਾਰੇ ਬ੍ਰਹਮ ਗਿਆਨੀ ਬਣ ਗਏ। ਉਪਨਿਸ਼ਦਾਂ ਨੂੰ ਪੜ੍ਹ ਕੇ, ਉਸ ਵਕਤ ਦੇ ਜਿਹੜੇ ਗ੍ਰੰਥ ਸਨ, ਵੇਦਾਂ ਨੂੰ ਪੜ੍ਹ ਕੇ, ਇਹ ਤੇ ਬ੍ਰਾਹਮਣ ਇਹਨਾਂ ਨੂੰ ਪੜ੍ਹਾ ਕੇ ਰਾਜ਼ੀ ਨਹੀਂ ਸਨ। ਸ਼ੂਦਰ ਅਗਰ ਭੁੱਲ ਕੇ ਕਿਧਰੇ ਵੇਦ ਸੁਣ ਵੀ ਲਵੇ, ਸਜ਼ਾ ਦਿੱਤੀ ਜਾਂਦੀ ਸੀ। ਸ਼੍ਰੀ ਰਾਮ ਰਾਜ ਦੇ ਚ ਵੀ ਸ਼ੰਭੂਕ ਦੇ ਕੰਨਾਂ ਦੇ ਸਿੱਕਾ ਘੋਲ ਕੇ, ਕੱਚ ਘੋਲ ਕੇ, ਗਰਮ ਕਰਕੇ ਪਿਘਲਿਆ ਹੋਇਆ ਕੱਚ ਪਾ ਦਿੱਤਾ ਗਿਆ ਸੀ। ਉਹਨਾਂ ਦੇ ਕੰਨ, ਉਹਨਾਂ ਦੇ ਪਰਦੇ ਤੋੜ ਦਿੱਤੇ ਗਏ ਸੀ ਤਾਂ ਕਿ ਸੁਣਨ ਜੋਗਾ ਨਾ ਹੋਵੇ। ਰਾਮ ਰਾਜ ਦੇ ਵਿੱਚ ਇਹ ਕਿਤਨਾ ਵੱਡਾ ਅਨਿਆਏ ਹੋ ਗਿਆ ਜਿਸ ਦੇ ਨਾਲ ਸਿਆਣੇ ਮਨੁੱਖ ਹੈਰਾਨ ਹੋ ਜਾਂਦੇ, ਹੈਰਾਨ ਹੋ ਜਾਂਦੇ ਨੇ। ਇਤਿਹਾਸ ਦੇ ਪੜਚੋਲੀਏ ਹੈਰਾਨ ਹੋ ਜਾਂਦੇ। ਸ਼ੂਦਰ ਕਿਧਰੇ ਭੁਲੇਖੇ ਸੁਣ ਵੀ ਲਵੇ, ਉਹ ਛੁਪ ਕੇ ਸੁਣ ਰਿਹਾ ਸੀ, ਬਸ ਛੁਪ ਕੇ ਸੁਣ ਰਿਹਾ ਸੀ, ਇੰਨਾ ਹੀ ਕਸੂਰ ਹੈ। ਕਿਉਂ ਸੁਣ ਰਿਹਾ ਹੈ? ਕਿਉਂ ਸੁਣ ਰਿਹਾ ਹੈ? ਸ਼ੂਦਰਾਂ ਤੇ ਦੂਰੋਂ ਸੁਣਨ ਦੀ ਵੀ ਮਨਾਹੀ ਸੀ, ਉਹਨਾਂ ਨੂੰ ਕਿਸ ਨੇ ਪੜ੍ਹਾਉਣਾ ਸੀ? ਮੰਦਰਾਂ ਦੇ ਦਰਵਾਜ਼ੇ ਬੰਦ, ਵਿਦਿਆਲਿਆਂ ਦੇ ਦਰਵਾਜ਼ੇ ਬੰਦ। ਉਹਨਾਂ ਨੇ ਹਿਰਦੇ ਦੇ ਦੁਆਰ ਖੋਲੇ ਨੇ ਤੇ ਪ੍ਰਭੂ ਨੂੰ ਪ੍ਰਗਟ ਕਰ ਲਿਆ।
ਬੋਲੇ ਸੋ ਨਿਹਾਲ।
ਭਗਤ ਬਣ ਗਏ ਬੜੇ ਬੜੇ ਪੁਰੋਹਿਤ ਤੇ ਪੰਡਤ, ਫਿਰ ਉਹਨਾਂ ਨੂੰ ਨਮਸਕਾਰ ਕਰਨ ਲੱਗ ਪਏ, ਸਜਦਾ ਕਰਨ ਲੱਗ ਪਏ। ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਗਲੇਲੀਓ ਨਹੀਂ ਹੈ, ਨਿਊਟਨ ਨਹੀਂ ਹੈ, ਆਇਨਸਟਾਈਨ ਨਹੀਂ ਹੈ, ਸਟੀਫਨ ਨਹੀਂ ਹੈ।
ਇਹ ਸੀੜੀਆਂ ਨਹੀਂ ਨੇ ਤੇ ਉੱਪਰ ਚੜ੍ਹਨਾ ਔਖਾ ਹੈ, ਫਿਰ ਅੱਗੇ ਦੀ ਖੋਜ ਕਰਨੀ ਔਖੀ ਹੈ। ਪਰ ਮੈਂ ਅਰਜ਼ ਕਰਾਂ, ਰਵਿਦਾਸ ਤੇ ਹੁਣ ਕਿਸੇ ਨੂੰ ਪੜ੍ਹ ਨਹੀਂ ਸਕਦਾ ਸੀ, ਕਬੀਰ ਤੇ ਕਿਸੇ ਨੂੰ ਪੜ੍ਹ ਨਹੀਂ ਸਕਦੇ ਸਨ, ਨਾ ਇਹਨਾਂ ਨੂੰ ਕੋਈ ਪੜ੍ਹਾ ਸਕਦਾ ਸੀ, ਲੇਕਿਨ ਇਹ ਤੇ ਸ਼ਿਖਰ ਤੇ ਪਹੁੰਚ ਗਏ। ਇਹ ਸੀੜੀ ਦਰ ਸੀੜੀ ਚੜ੍ਹਨਾ ਨਹੀਂ ਆਉਂਦਾ, ਇਹ ਪੰਛੀ ਦੀ ਉਡਾਰੀ ਹੈ, ਪੰਛੀ ਦੀ।